ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ Guru Nanak ਸਟੋਰ Maisar khana ਤੇ ਤੁਹਾਡਾ। ਸਭ ਨੂੰ ਪਹਿਲਾਂ ਆਪਾਂ welcome ਕਰਦੇ ਹਾਂ, ਤੁਹਾਨੂੰ ਵਧਾਈਆਂ ਜੀ ਵਿਸ਼ਵਕਰਮਾ ਡੇ ਦੀਆਂ ਅੱਜ ਤੁਹਾਨੂੰ ਸਾਰਿਆਂ ਨੂੰ, ਸਾਰੇ ਪਰਿਵਾਰ ਨੂੰ, ਭਾਈਚਾਰੇ ਨੂੰ, ਆਪਣੇ ਰਾਮਗੜ੍ਹੀਏ ਮਿਸਤਰੀਆਂ ਨੂੰ, ਭਾਈਆਂ ਨੂੰ, ਸਾਰਿਆਂ ਨੂੰ। ਤੇ ਉਸ ਤੋਂ ਬਾਅਦ ਆਪਾਂ ਅੱਜ ਆਰਟੀਕਲ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ। ਜਿਹੜਾ ਅੱਜ ਦਾ ਆਰਟੀਕਲ ਹੈ ਮੈਂ ਤੁਹਾਨੂੰ ਚੈੱਕ ਕਰਾਉਣੀ ਹੈ, ਨਹੀਂ ਤਾਂ ਕਲਰ ਵਾਈਜ਼ ਚੈੱਕ ਕਰਾਉਣੀ ਹੈ। ਬਹੁਤ ਹੀ ਸੋਹਣਾ ਆਰਟੀਕਲ ਆਪਾਂ ਲੈ ਕੇ ਤੁਹਾਡੇ ਵਾਸਤੇ ਆਏ ਹਾਂ ਤੇ ਕਲਰ ਜਿਹੜੇ ਇਹਦੇ 'ਚ ਬੜੇ ਬੜੇ ਪਿਆਰੇ ਆਏ ਨੇ ਤੇ ਰੇਟ ਵੀ ਆਪਾਂ ਇਹਨਾਂ ਦਾ ਤੁਹਾਨੂੰ ਬਹੁਤ ਵਾਜਬ ਰੇਟ ਦੇਵਾਂਗੇ। ਬਹੁਤ ਸੋਹਣੇ ਸੋਹਣੇ ਕਲਰ ਆ, ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਤੇ ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਬਹੁਤ ਸੋਹਣੇ ਸੋਹਣੇ ਸੂਟ ਨੇ ਤੇ ਇਹ ਆਪਾਂ ਗਰਲਿਸ਼ ਆਈਟਮ ਆਪਣੇ ਕੋਲੇ ਆਈ ਹੈ, ਮਸਲੀਨ ਦੇ ਉੱਤੇ ਆਪਾਂ ਸਟੱਫ ਤੁਹਾਨੂੰ ਦੇਵਾਂਗੇ। ਤੇ ਆਹ ਲਓ ਜੀ, ਚੈੱਕ ਕਰੋ ਤੁਸੀਂ ਸੂਟ ਨੂੰ। ਤੇ ਇਹਦੇ ਘੇਰ ਦੇ ਉੱਤੇ ਬਹੁਤ ਸੋਹਣਾ ਫਲਾਵਰ ਹੈ, ਸਾਰੀ ਗਰਲਿਸ਼ ਆਈਟਮ ਹੈ ਤੇ ਗਲੇ ਦੇ ਉੱਤੇ ਵੀ ਤੁਹਾਨੂੰ ਬਹੁਤ ਸੋਹਣਾ ਡਿਜ਼ਾਈਨ ਜਿਹੜਾ ਆਪਾਂ ਦੇਵਾਂਗੇ। ਤੇ ਬਾਟਮ ਦੇਵਾਂਗੇ ਨਾਲ ਆਪਾਂ ਪਿਓਰ ਮੋਡਾਲ ਦੀ 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦੀ ਬਾਟਮ ਆਊਗੀ। ਤੇ ਦੁਪੱਟਾ ਜਿਹੜਾ ਤੁਹਾਨੂੰ ਦੇਵਾਂਗੇ ਬਹੁਤ ਹੀ ਸੋਹਣਾ ਗਰਲਿਸ਼ ਆਈਟਮ ਨਾਲ ਖੁੱਲਾ ਸਾਈਜ਼ ਦੁਪੱਟੇ ਦਾ, ਬਹੁਤ ਪਿਆਰਾ ਦੁਪੱਟਾ ਹੈ। ਤੇ ਇਹਦੇ ਵਿੱਚ ਕਲਰ ਆਪਾਂ ਤੁਹਾਨੂੰ ਦੇਵਾਂਗੇ ਚਾਰ, ਚਾਰੋਂ ਕਲਰ ਬਹੁਤ ਸੋਹਣੇ ਨੇਗੇ ਤੇ ਖੁੱਲੇ ਸਾਈਜ਼ ਦੇ ਦੁਪੱਟੇ ਆ ਨਾਲ। ਕਲਰ ਤੁਸੀਂ ਚੈੱਕ ਕਰੀਏ, ਬਹੁਤ ਪਿਆਰੇ ਪਿਆਰੇ ਕਲਰ ਆਏ ਆ। ਲਓ ਜੀ, ਦੂਸਰਾ ਕਲਰ ਲਾਈਟ ਲਵੰਡਰ ਸ਼ੇਡ ਦੇ ਵਿੱਚ ਹੈ। ਤੀਸਰਾ ਕਲਰ ਆਪਾਂ ਤੁਹਾਨੂੰ ਲਾਈਟ ਫਰੋਜੀ ਦੇ ਵਿੱਚ ਦੇਵਾਂਗੇ। ਚੌਥਾ ਪਿਸਤਾ ਟੋਨ ਦੇ ਵਿੱਚ ਆਊਗਾ। ਚਾਰੇ ਕਲਰ ਬਹੁਤ ਸੋਹਣੇ ਨੇਗੇ। ਸੂਟ ਦਾ ਰੇਟ ਦੇਵਾਂਗੇ 1050 ਰੁਪਏ, ਆਲ ਇੰਡੀਆ ਸ਼ਿਪ ਫ੍ਰੀ ਹੋਊਗੀ। ਤੇ ਇਸੇ ਨੰਬਰ ਤੇ WhatsApp ਚੱਲਦਾ, ਤੁਸੀਂ ਸਾਡੇ ਕੋਲੋਂ ਸਕਰੀਨਸ਼ਾਟ ਭੇਜ ਕੇ ਸੂਟ ਮੰਗਾ ਸਕਦੇ ਹੋ। ਤੇ ਵੀਡੀਓ ਲਾਈਕ ਸ਼ੇਅਰ ਕਰਨਾ ਜੀ, ਸੋਹਣਾ ਜਿਹਾ ਕਮੈਂਟ ਕਰਨਾ। ਧੰਨਵਾਦ, ਸਤਿ ਸ਼੍ਰੀ ਅਕਾਲ।